ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ ਪਤਨੀ ਤੇ ਹੋਣ ਜਾ ਰਿਹਾ ਹੈ ਵੱਡਾ ਐਕਸ਼ਨ ਤੇ ਅੰਦਰ ਖਾਤੇ ਮਾਮਲਾਤ ਕੀ ਚੱਲਣ ਡਏ ਸੀਗੇ, ਇਸ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਤੇ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ, ਔਰ ਦੂਜੇ ਪਾਸੇ ਅੰਦਰ ਖਾਤੇ ਕੀ ਕੁਝ ਚੱਲ ਰਿਹਾ ਸੀ ਇਹ ਵੀ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਪਾਸੇ ਵਿਜੀਲੈਂਸ ਜਿਹੜਾ ਕਿ ਹਿਮਾਚਲ ਨੂੰ ਨਿਕਲਦੀ ਹੈ ਔਰ ਉਸ ਤੋਂ ਬਾਅਦ ਮਜੀਠਾ ਪਿੰਡ ਦੇ ਵਿੱਚ ਵੀ ਲਿਜਾਇਆ ਜਾਂਦਾ, ਔਰ ਫੇਰ ਇਹਨਾਂ ਦੀ ਕਹਾਣੀ ਸ਼ੁਰੂ ਹੁੰਦੀ ਹੈ ਇੱਧਰਲੇ ਪਾਸੇ, ਜਿਹੜੀ ਕਿ Bikram Singh Majithia ਦੀ ਪਤਨੀ, ਉਹਨੂੰ ਥੋੜੀ ਦੇਰ ਪਹਿਲਾਂ ਜਿਹੜੀ ਤੁਸੀਂ ਖਬਰ ਵੇਖੀ ਹੈ ਕਿ ਬਹੁਤ ਤਕੜੀ ਬਹਿਸ ਹੁੰਦੀ ਹੈ ਉਹਦੀ ਪੰਜਾਬ ਪੁਲਿਸ ਦੇ ਨਾਲ ਕਿ ਉਹਨੂੰ ਉਸੇ ਦੇ ਦਫ਼ਤਰ ਦੇ ਮੂਹਰੇ ਘੇਰਿਆ ਜਾਂਦਾ। ਯਾਨੀ Bikram Singh Majithia ਦੀ ਪਤਨੀ ਆਪਣੇ ਦਫ਼ਤਰ ਜਾਂਦੀ ਹੈ ਤਾਂ ਉਸ ਨੂੰ ਘੇਰਿਆ ਜਾਂਦਾ ਰਾਸਤੇ ਦੇ ਵਿੱਚ, ਔਰ ਉਸ ਤੋਂ ਬਾਅਦ ਖਬਰ ਆਉਂਦੀ ਹੈ, ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਦਾ Bikram Singh Majithia ਦੀ ਪਤਨੀ ਦੇ ਉੱਤੇ ਐਕਸ਼ਨ ਹੋ ਗਿਆ। ਔਰ ਅੰਦਰ ਖਾਤੇ ਵਿੱਚ ਕੀ ਚੱਲ ਰਿਹਾ ਸੀ ਇਹ ਵੀ ਦਰਅਸਲ ਦੇ ਵਿੱਚ ਹਲੇ ਤੱਕ ਮੀਡੀਆ ਦੇ ਵਿੱਚ ਉਜਾਗਰ ਨਹੀਂ ਹੋਈ ਸੀ ਗੱਲ। ਕਹਿੰਦੇ Bikram Singh Majithia ਦੇ ਉੱਤੇ ਕੋਈ ਕੇਸ ਸਾਬਤ ਨਹੀਂ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਦੀ, ਯਾਨੀ ਮਜੀਠੀਆ ਦੀ ਭੈਣ ਕੀ ਕਹਿੰਦੀ ਸੀ, ਹਰਸਿਮਰਤ ਕੌਰ ਬਾਦਲ ਕਹਿੰਦੀ ਸਾਡੇ ਪਰਿਵਾਰ ਦੇ ਉੱਤੇ ਕੋਈ ਵੀ ਦੋਸ਼ ਹੈ ਜਿਹੜੇ ਉਹ ਸਾਬਤ ਕਰਕੇ ਦਿਖਾਵੇ ਤੇ ਅਸੀਂ ਮੰਨ ਜਾਂਗੇ। ਯਾਨੀ ਹੁਣ ਕੀ ਹੋਇਆ, ਬਹੁਤ ਵੱਡੇ ਇਲਜ਼ਾਮ Bikram Singh Majithia ਦੀ ਪਤਨੀ ਦੇ ਉੱਤੇ ਵੀ ਲੱਗ ਚੁੱਕੇ, ਕਿਉਂਕਿ ਜਿਹੜੇ ਬਿੱਟੂ ਔਲਖ ਦਾ ਜ਼ਿਕਰ ਹੋ ਰਿਹਾ ਸੀ, ਕਹਿੰਦੇ ਬਈ ਉਸਨੇ ਬਹੁਤ ਵੱਡੇ ਪੱਧਰ ਦੇ ਉੱਤੇ ਜ਼ਮੀਨ ਆ ਜਿਹੜੀ ਉਹ ਉਹਨਾਂ ਦੀ ਪਤਨੀ ਦੇ ਨਾਮ ਕਰਵਾਈ ਸੀ। ਤਾਂ ਹੁਣ ਜਿਹੜੀ Bikram Singh Majithia ਦੀ ਪਤਨੀ ਆ ਉਹ ਵੀ ਫਸ ਚੁੱਕੀ ਹੈ। ਔਰ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜੀ ਖਬਰ ਹੈ ਉਹ ਵੀ ਬੜੀ ਅਹਿਮ ਖਬਰ ਆ ਰਹੀ ਹੈ, ਉਹ ਵੀ ਤੁਹਾਡੇ ਸਾਹਮਣੇ ਹੀ ਧਰਾਂਗੇ, ਕਿਉਂਕਿ Bikram Singh Majithia ਦਾ ਦਾਅਵਾ ਇਹ ਸੀ ਕਿ ਭਾਈ ਉਹਨਾਂ ਦੇ ਪੂਰੇ ਪਰਿਵਾਰ ਦਾ ਹੀ ਦਾਅਵਾ ਸੀ ਕਿ ਸਾਡੇ ਖਿਲਾਫ ਸੂਈ ਦੇ ਨਖਾਰੇ ਜਿੰਨਾ ਯਾਨੀ ਚਿੱਟਾ ਸਾਬਤ ਕਰ ਦੇ ਤੇ ਜੋ ਮਰਜ਼ੀ ਸਜ਼ਾ ਦੇ ਦਿਓ। ਤਾਂ ਹੁਣ ਜਿਹੜੀ ਸਜ਼ਾ ਹੈ ਉਹ ਮਿਲ ਕੇ ਰਹਿਣੀ ਇਹਨਾਂ ਨੂੰ। ਕਿਉਂ? ਕਿਉਂਕਿ ਪੂਰੇ ਬਾਦਲ ਪਰਿਵਾਰ ਨੇ ਮਿਲ ਕੇ ਜਿਹੜਾ ਏਜੰਡਾ ਚੱਲਿਆ ਪੰਜਾਬ ਦੇ ਵਿਰੁੱਧ, ਇਹ ਦਰਅਸਲ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਹਿ ਚੁੱਕਿਆ ਕਿ ਜਿਹੜਾ ਆਪਣੀ ਪਤਨੀ ਦਾ ਨਾਮ ਵਰਤ ਰਹੇ ਸੀ Bikram Singh Majithia, ਉਹਨਾਂ ਨੂੰ ਦਰਅਸਲ ਦੇ ਵਿੱਚ ਐਵੇਂ ਨਹੀਂ ਘੇਰਿਆ ਗਿਆ, ਉਸੇ ਦੇ ਦਫ਼ਤਰ ਦੇ ਮੂਹਰੇ ਪਹਿਲਾਂ ਘੇਰਿਆ ਜਾਂਦਾ। ਉਸ ਤੋਂ ਬਾਅਦ ਇੱਕ ਖਬਰ ਆਉਂਦੀ ਹੈ ਬਹੁਤ ਵੱਡੀ, ਜਿਹੜੀ ਕਿ Bikram Singh Majithia ਦੀ ਪਤਨੀ ਹੈ ਉਹਦੇ ਨਾਮ ਦੇ ਉੱਤੇ ਬਹੁਤ ਵੱਡੀ ਸਾਜ਼ਿਸ਼ ਕੀਤੀ ਗਈ ਹੈ, ਕਿਉਂਕਿ ਜਿਹੜਾ ਬਿੱਟੂ ਔਲਖ ਦਾ ਜ਼ਿਕਰ ਹੋ ਰਿਹਾ ਬੀਤੇ ਦੋ ਤਿੰਨ ਦਿਨਾਂ ਤੋਂ, ਤਾਂ ਹੁਣ ਬਿੱਟੂ ਔਲਖ ਦਾ ਇਹਨਾਂ ਦੇ ਨਾਲ ਨਾਤਾ ਕੀ ਹੈ ਇਹ ਵੀ ਇੱਕ ਜਾਣ ਲੈਣ ਵਾਲੀ ਗੱਲ ਹੈ। ਔਰ ਪਹਿਲਾਂ ਖਬਰ ਮੈਂ ਤੁਹਾਨੂੰ ਸੁਣਾਉਂਗਾ ਕਿ Bikram Singh Majithia ਦੀ ਪਤਨੀ ਉਹਨਾਂ ਦੇ ਕਿਹਦੇ ਕਿਹਦੇ ਨਾਲ ਲਿੰਕ ਨੇ ਔਰ ਉਹਦੇ ਨਾਮ ਜ਼ਮੀਨ ਕਿਵੇਂ ਲਿਖਾਈ ਜਾਂਦੀ ਹੈ, ਉਹ ਵੀ ਸਾਰੀ ਦੁਨੀਆ ਤੋਂ ਲੁਕੋ ਕੇ, ਯਾਨੀ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਨਾ ਆਵੇ ਬਿਕਰਮ ਮਜੀਠੀਆ, ਇਸ ਕਰਕੇ ਯਾਨੀ ਕਾਨੂੰਨ ਨੂੰ, ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਉਹਲੇ ਵਿੱਚ ਰੱਖਿਆ ਗਿਆ। ਤਾਂ ਹੁਣ ਜਿਹੜੀ ਗੱਲ ਉਜਾਗਰ ਹੋਈ ਹੈ ਪੂਰੇ ਪੰਜਾਬ ਦੀ ਜਨਤਾ ਸੁਣੇ, ਕਿਉਂਕਿ ਇਹ ਗੱਲ ਹਾਲੇ ਮੀਡੀਆ ਦੇ ਵਿੱਚ ਨਹੀਂ ਆਈ ਸੀ। ਔਰ ਹੁਣ ਇਹ ਆਈ ਕਿਵੇਂ ਹੈ? ਦਰਅਸਲ ਦੇ ਵਿੱਚ ਇੱਕ ਵਕੀਲ ਹੈ ਇੱਕ ਵਕੀਲ ਦੇ ਜ਼ਰੀਏ ਪੱਤਰਕਾਰ ਨੇ ਖੁਲਾਸਾ ਕਰ ਦਿੱਤਾ ਹੈ ਕਿ Bikram Singh Majithia ਦੀ ਪਤਨੀ ਦੀ ਭਾਈ ਬਹੁਤ ਵੱਡੀ ਸਾਜ਼ਿਸ਼ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਹਮਣੇ ਆ ਗਈ ਹੈ। ਕਿਵੇਂ ਆ ਗਈ ਹੈ, ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ Bikram Singh Majithia ਦੀ ਪਤਨੀ ਨੂੰ ਲੈ ਕੇ ਹੈ। ਸੁਣੋ।
ਔਰ ਸੀਨੀਅਰ ਐਡਵੋਕੇਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਬੜੀ ਲੰਬੀ ਗੱਲ ਹੋਈ ਉਹਨਾਂ ਨੇ। ਔਰ ਕੁਝ ਫੈਕਟਸ ਇਦਾਂ ਦੇ ਹੈਗੇ ਜਿਹੜੇ ਸਾਡੀ ਨੌਲੇਜ ਵਿੱਚ ਵੀ ਹੈ ਨਹੀਂ ਸੀਗਾ, ਅੱਜ ਨਿਕਲ ਕੇ ਸਾਹਮਣੇ ਆ ਰਹੇ ਆ। ਬਈ ਬਿੱਟੂ ਔਲਖ ਨੇ ਇੱਕ ਜ਼ਮੀਨ ਜਿਹੜੀ ਹੈ ਗਨੀਵ ਕੌਰ ਨੂੰ ਦਿੱਤੀ ਸੀ। ਉਸ ਰਜਿਸਟਰੀ ਦੇ ਵਿੱਚ ਗੰਨੀ ਗਨੀਵ ਕੌਰ ਮਜੀਠੀਆ ਨਹੀਂ ਲਿਖਿਆ ਗਿਆ, ਗਨੀਵ ਕੌਰ ਡਾਟਰ ਆਫ ਲਿਖ ਦਿੱਤਾ ਗਿਆ। ਗਨੀਵ ਕੌਰ ਵਾਈਫ ਆਫ ਬਿਕਰਮ ਮਜੀਠੀਆ ਨਹੀਂ ਲਿਖਿਆ ਗਿਆ, ਗਨੀਵ ਕੌਰ ਡਾਟਰ ਆਫ ਲਿਖ ਦਿੱਤਾ ਗਿਆ। ਤੇ ਬਾਅਦ ਵਿੱਚ ਕਹਿੰਦੇ ਜਦੋਂ ਉਸ ਚੀਜ਼ਾਂ ਬਾਰੇ ਜਾਣਕਾਰੀ ਮੰਗੀ ਗਈ ਸਪੈਸ਼ਲ ਟਾਸਕ ਫੋਰਸ ਵੱਲੋਂ, ਜਦੋਂ ਇਹ ਮਾਮਲਾ ਉਜਾਗਰ ਹੋਇਆ, ਐਸਟੀਐਫ ਨੇ ਜਾਣਾ ਸ਼ੁਰੂ ਕੀਤਾ ਤਹਿਕੀਕਾਤ ਤੱਕ, ਤੇ ਅੰਦਰੋਂ ਤਹਿਸੀਲ ਦੇ ਵਿੱਚੋਂ ਉਹਦੀ ਰਜਿਸਟਰੀ ਦੀ ਕਾਪੀ ਗਾਇਬ ਹੋ ਗਈ ਔਰ ਰਜਿਸਟਰੀ ਦੀ ਕਾਪੀ ਗਾਇਬ ਹੋ ਗਈ। ਬਾਅਦ ਦੇ ਵਿੱਚ ਐਸਟੀਐਫ ਨੇ ਜਦੋਂ ਲਿਖਤੀ ਤੌਰ ਤੇ ਮੰਗਿਆ ਤੇ ਫਿਰ ਰਜਿਸਟਰੀ ਕਲਰਕ ਨੇ ਐਫ ਆਈ ਆਰ ਦਰਜ ਕਰਾਈ ਕਿ ਸਾਡੇ ਵਿੱਚੋਂ ਇਹ ਰਿਕਾਰਡ ਚੋਂ ਜਿਹੜੀਆਂ ਐਫ ਆਈ ਆਰ ਦੀਆਂ ਕਾਪੀਆਂ ਗਾਇਬ ਹੋ ਗਈਆਂ, ਜਦ ਕਿ ਰਿਕਾਰਡ ਦੇ ਵਿੱਚੋਂ ਇੰਨੀ ਛੇਤੀ ਰਿਕਾਰਡ ਗਾਇਬ ਨਹੀਂ ਹੁੰਦਾ।
ਤਾਂ ਹੁਣ ਦੇਖੋ ਪੂਰਾ ਬਾਦਲ ਪਰਿਵਾਰ ਕਿਵੇਂ ਸਾਜ਼ਿਸ਼ਾਂ ਖੇਡਦਾ ਪੰਜਾਬ ਦੇ ਨਾਲ। ਹੁਣ ਸਮਝਣ ਦੀ ਲੋੜ ਆ ਪੰਜਾਬ ਵਾਲੇ, ਜਿਹੜੀ ਗੱਲ ਮੈਂ ਤੁਹਾਨੂੰ ਹੁਣ ਕਹਿਣ ਜਾ ਰਿਹਾ ਗੌਰ ਦੇ ਨਾਲ ਸੁਣਿਓ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਬਹੁਤ ਵੱਡਾ ਦਾਅਵਾ ਕੀਤਾ ਗਿਆ ਸੀ। ਕਹਿੰਦਾ ਸਾਡੇ ਪਰਿਵਾਰ ਦੇ ਖਿਲਾਫ ਕੋਈ ਸਬੂਤ ਕੱਢ ਕੇ ਲਿਆਓ। ਉਹਨਾਂ ਦਾ ਹੁਣ ਵਕੀਲ ਵੀ ਸੁਣ ਲਏ, ਉਹਨਾਂ ਦਾ ਵਕੀਲ ਵੀ ਕਹਿੰਦਾ ਸੀ ਕਿ ਤੁਸੀਂ ਸਾਬਤ ਕਰੋ ਜੇਕਰ ਸਬੂਤ ਹੈ। ਇਹ ਸਬੂਤ ਨੇ ਇੱਕ ਐਡਵੋਕੇਟ ਆ, ਉਹਦੇ ਨਾਲ ਪੱਤਰਕਾਰ ਦੀ ਗੱਲ ਹੁੰਦੀ ਹੈ ਤਾਂ ਬਹੁਤ ਵੱਡੇ ਪੱਧਰ ਤੇ ਦਰਅਸਲ ਦੇ ਵਿੱਚ ਹੁਣ ਇਹ ਗੱਲ ਉਜਾਗਰ ਹੋ ਗਈ ਹੈ। Bikram Singh Majithia ਨੇ ਬੀਤੇ ਦਿਨੀ ਮੈਂ ਕਿਹਾ ਸੀ ਕਿ ਆਪਣੀ ਪਤਨੀ ਦਾ ਨਾਮ ਕਿਵੇਂ ਵਰਤਿਆ, ਉਹ ਐਸੇ ਤਰ੍ਹਾਂ ਹੀ ਵਰਤਿਆ, ਯਾਨੀ ਆਪਣੀ ਪਤਨੀ ਦੇ ਨਾਮ ਨਾਲੋਂ ਆਪਣਾ ਨਾਮ ਹਟਾ ਲਿਆ ਗਿਆ ਸੀ, ਉੱਥੇ ਸਿਰਫ ਆਪਦੀ ਪਤਨੀ ਦਾ ਨਾਮ ਵਰਤਿਆ ਗਿਆ। ਜਿਹੜਾ ਬਿੱਟੂ ਔਲਖ ਹੈ ਉਸ ਨੇ ਜਾਇਦਾਦ ਬਹੁਤ ਵੱਡੇ ਪੱਧਰ ਦੇ ਉੱਤੇ ਕਰਵਾਈ ਹੈ, ਯਾਨੀ ਜ਼ਮੀਨ ਜਾਇਦਾਦ ਕਰਵਾਈ ਹੈ। ਔਰ ਦੂਜੇ ਪਾਸੇ ਬਾਦਲ ਪਰਿਵਾਰ, ਹਰਸਿਮਰਤ ਕੌਰ ਬਾਦਲ ਹੋਵੇ, ਚਾਹੇ ਇਹਨਾਂ ਦਾ ਵਕੀਲ ਹੋਵੇ, ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਖੁਦ Bikram Singh Majithia ਹੋਵੇ, ਐ ਕਰਕੇ ਮੁੱਛਾਂ ਨੂੰ ਤਾ ਦਿੰਦਾ ਸੀ ਤੇ ਹੁਣ ਕਹਿੰਦੇ ਚੂਹੇ ਛੱਡੇ ਗਏ ਨੇ ਪਜਾਮੇ ਦੇ ਵਿੱਚ। ਹੁਣ ਖਬਰ ਤਾਂ ਇਹ ਵੀ ਆ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਪੂਰੇ ਧਿਆਨ ਨਾਲ ਸੁਣਨ। ਕਹਿੰਦੇ Bikram Singh Majithia ਜਿਹੜਾ ਮੁੱਛਾਂ ਨੂੰ ਤਾ ਦਿੰਦਾ ਸੀ, ਕਹਿੰਦੇ ਉਹਦੇ ਪਜਾਮੇ ਦੇ ਵਿੱਚ ਕਹਿੰਦੇ ਚਿੱਟੇ ਚੂਹੇ ਛੱਡੇ ਗਏ ਆ। ਇਹ ਖਬਰ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਕਿਉਂਕਿ ਬਹੁਤੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਇਸ ਗੱਲਾਂ ਨੂੰ ਫੇਕ ਵੀ ਸਮਝ ਸਕਦੇ ਨੇ। ਮੈਂ ਆਪਣੇ ਪੱਧਰ ਤੇ ਨਹੀਂ, ਇਸ ਦਰਅਸਲ ਦੇ ਵਿੱਚ ਇਹਦੀ ਪੁਸ਼ਟੀ ਹੋਈ ਹੈ, ਜਿੱਥੋਂ ਵੀ ਤੁਹਾਡੇ ਸਾਹਮਣੇ ਪੂਰੀ ਖਬਰ ਸੁਣਾਵਾਂਗੇ ਕਿ ਆਖਰ ਚੂਹੇ ਛੱਡੇ ਕਿਉਂ ਗਏ ਨੇ। ਆ ਸੁਣ ਲਓ।
ਵਿਜੀਲੈਂਸ ਲੈ ਗਈ, ਉੱਥੇ ਵੀ ਹਮਕੋ ਤੁਮਕੋ ਬੋਲਦਾ ਸੀ ਅਫਸਰਾਂ ਨੂੰ। ਇੱਕ ਅਫਸਰ ਕਹਿੰਦਾ ਕਹਿੰਦਾ ਵੀ ਇਹਦੇ ਪਜਾਮੇ ਤੇ ਬੰਨੋ ਰੱਸੀਆਂ, ਚੂਹੇ ਤੇ ਭਮੱਕੜ ਇਹਦੇ ਪਜਾਮੇ 'ਚ ਛੱਡੋ, ਇਹ ਐ ਨਹੀਂ ਬਣਦਾ।
ਦੋਨੇ ਪੌਂਚੇ ਬੰਨੋ ਇਹਦੇ, ਇਹਨੂੰ ਦੱਸਦੇ ਆ ਕੀ ਭਾਅ ਵਿਕਦੀ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਇੱਥੋਂ ਤੱਕ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੋਂ, ਚੈਨਲ ਦਾ ਵੀ ਨਾਮ ਦੱਸ ਦਿੰਦੇ ਆ ਤੁਹਾਨੂੰ, ਕਿਉਂਕਿ ਕਹਿੰਦੇ ਚੂਹੇ ਛੱਡੇ ਗਏ ਨੇ ਪਜਾਮੇ ਦੇ ਵਿੱਚ, Bikram Singh Majithia ਦੇ ਪਜਾਮੇ ਦੇ ਵਿੱਚ, A double R O W T V, ਤਾਂ ਇਹ ਇਸ ਚੈਨਲ ਦੀ ਵੀਡੀਓ ਆ। ਇਹ ਕਹਿੰਦੇ ਪਜਾਮੇ ਦੇ ਵਿੱਚ ਚੂਹੇ ਛੱਡੇ ਗਏ ਨੇ Bikram Singh Majithia. ਮੈਂ ਤਾਂ ਕੱਲੇ ਚੂਹੇ ਹੀ ਕਹਿ ਰਿਹਾ, ਤਾਂ ਕਹਿੰਦੇ ਭਮੱਕੜ ਵੀ ਛੱਡੇ ਗਏ ਨੇ। ਸੋ ਇਹਨਾਂ ਗੱਲਾਂ ਦੇ ਨਾਲ ਕੀ ਹੁੰਦਾ ਵੀ ਜਿਵੇਂ ਉਹ ਕਹਿੰਦਾ ਮੁੱਛਾਂ ਨੂੰ ਤਾ ਦੇ ਕੇ ਵੀ ਮੈਂ ਯਾਨੀ ਕਹਿੰਦੇ ਬਾਦਲ ਦੀ ਕੁਰਸੀ ਤੇ ਬਹਿੰਦਾ ਰਿਹਾ, ਇਸ ਕਰਕੇ ਇਹਨੂੰ ਉਹ ਅਫਸਰਸ਼ਾਹੀ ਦਾ ਜਿਹੜਾ ਕਿ ਇਹਦਾ ਨਸ਼ਾ ਸੀ ਉਹ ਵਿਜੀਲੈਂਸ ਨੇ ਤਾਰ ਦਿੱਤਾ, ਤਾਂ ਹੁਣ ਉਹਦਾ ਜਲੂਸ ਕੱਢ ਰੱਖਿਆ ਅਗਲਿਆਂ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜਾ ਕਿ ਮੁਸ਼ਕਲਾਂ ਦੇ ਵਿੱਚ ਫਸਦਾ ਜਾ ਰਿਹਾ ਹੈ, ਰੋਜ਼ ਬਰੋਜ਼ ਨਵੇਂ ਤੋਂ ਨਵੇਂ ਖੁਲਾਸੇ ਹੋ ਰਹੇ ਆ, ਨਵੀਆਂ ਨਵੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਹੈਗੀਆਂ ਵਾ। ਜਿਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਭਾਈ ਦੇਵਾ ਸਿੱਧੂ ਨੇ ਸਾਨੂੰ ਜਾਣਕਾਰੀ ਦਿੱਤੀ, ਬਹੁਤ ਹੀ ਅਹਿਮ ਖਬਰ ਦੇ ਨਾਲ ਆਗਾਹ ਕੀਤਾ ਔਰ ਉਹਨਾਂ ਦੀ ਜਿਹੜੀ ਖਬਰ ਹੁੰਦੀ ਹੈ ਬੜੀ ਹੀ ਅਥੈਂਟਿਕ ਜ਼ਰਾਏ ਤੋਂ ਹੁੰਦੀ ਹੈ। ਉਹਨਾਂ ਨੇ ਖਬਰ ਦਿੱਤੀ ਕਿ Bikram Singh Majithia ਦੀ ਪਤਨੀ ਜਿਹੜੀ ਅੱਜ ਆਪਣੇ ਦਫ਼ਤਰ ਜਾ ਰਹੀ ਸੀ, ਕਿਸ ਤਰ੍ਹਾਂ ਉਹਨੂੰ ਘੇਰਿਆ ਗਿਆ ਔਰ ਉਹਦੇ ਖਿਲਾਫ ਹੁਣ ਜਿਹੜਾ ਵਾ ਵੱਡਾ ਐਕਸ਼ਨ ਹੋਣ ਜਾ ਰਿਹਾ ਹੈਗਾ ਵੈ, ਕਿਉਂਕਿ ਅੰਦਰ ਖਾਤੇ ਜਿਹੜਾ ਕੰਮ ਚੱਲਣ ਦੇ ਸੀਗੇ ਹੁਣ ਉਹ ਸਰੇਆਮ ਆਉਣਗੇ। ਸੀਨੀਅਰ ਪੱਤਰਕਾਰ ਦੀ ਵੀ ਤੁਸੀਂ ਗੁਫ਼ਤਗੂ ਸੁਣੀ ਜਿਹੜੀ ਭਾਈ ਦੇਵਾ ਸਿੱਧੂ ਨੇ ਵੀਡੀਓ ਦੇ ਵਿੱਚ ਸੁਣਾਈ, ਜਿਸ ਦੇ ਬਾਅਦ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਕਿਸ ਤਰ੍ਹਾਂ Bikram Singh Majithia ਨੇ ਆਪਣੀ ਪਤਨੀ ਦਾ ਨਾਂ ਇਸਤੇਮਾਲ ਕੀਤਾ ਤੇ ਵੱਡੇ ਪੈਮਾਨੇ ਤੇ ਜਿਹੜੀ ਹੈ ਜਾਇਦਾਦ ਦੀ ਖੁਰਦ-ਬੁਰਦ ਕੀਤੀ ਗਈ, ਜਾਇਦਾਦ ਜਿਹੜੀਆਂ ਬਣਾਈਆਂ ਗਈਆਂ। ਇਹ ਸਾਰੇ ਹੁਣ ਖਾਤੇ ਖੁੱਲਣਗੇ, ਸਾਰੇ ਪੋਲ ਖੁੱਲਣਗੇ, ਕਿਉਂਕਿ ਇਹ ਬਹੁਤ ਸਾਰਾ ਨੁਕਸਾਨ ਕੀਤਾ ਇਹਨਾਂ ਨੇ ਪੰਜਾਬ ਦਾ, ਨੌਜਵਾਨ ਨਸਲ ਦਾ। ਚਿੱਟੇ ਦੇ ਜ਼ਰੀਏ ਗੈਰ ਕਾਨੂੰਨੀ ਆਮਦਨੀ ਬਣਾ ਕੇ, ਗੈਰ ਕਾਨੂੰਨੀ ਜਾਇਦਾਦਾਂ ਬਣਾ ਕੇ, ਆਮਦਨੀ ਤੋਂ ਜ਼ਿਆਦਾ ਅਸਾਸੇ ਬਣਾ ਕੇ ਹੁਣ ਟਾਈਮ ਆ ਗਿਆ ਹੈ ਇਹਨਾਂ ਸਾਰਾ ਚੀਜ਼ਾਂ ਦਾ ਹਿਸਾਬ ਲੈਣ ਦਾ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਦੇ ਬਾਰੇ, ਇਸ ਖਬਰ ਦੇ ਬਾਰੇ? ਕਮੈਂਟ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।